ਗੈਰ-ਕਾਨੂੰਨੀ ਪਾਰਕਿੰਗ ਦੇ ਖ਼ਿਲਾਫ਼ ਲੁਧਿਆਣਾ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ, ਲੋਕਾਂ ਨੂੰ ਕੀਤਾ ਜਾਗਰੂਕ, ਨਹੀਂ ਤਾਂ ਕੱਟੇ ਜਾਣਗੇ ਚਲਾਨ।
ਤੁਸੀਂ ਟੈਕਸੀ ਚਾਲਕ ਹੋ, ਤੁਸੀਂ ਜਿੰਨੇ ਵੀ ਟੈਕਸੀ ਸਟੈਂਡ ਵਾਲੇ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਕੋਈ ਵੀ ਗੱਡੀ ਤੁਹਾਡੀ, ਜਿਵੇਂ ਆਹ ਰੋਂਗ ਪਾਰਕਿੰਗ ਖੜੀ, ਅਸੀਂ ਚਲਾਨ ਦਿੱਤਾ, ਕੋਈ ਵੀ ਗੱਡੀ ਰੋਡ ਤੇ ਰੋਂਗ ਪਾਰਕਿੰਗ ਨਹੀਂ ਹੋਏਗੀ। ਇਹ ਸਾਰੇ ਮੇਰਾ ਵੀਰ ਇਸ ਗੱਲ ਨੂੰ ਯਕੀਨੀ ਬਣਾਓਗੇ, ਜਿਹੜਾ ਤੁਹਾਡਾ ਕੰਮ ਕਾਰ ਹੈ ਰੋਡ ਤੋਂ ਹਟ ਕੇ ਕਰੋਗੇ। ਲੋਕਾਂ ਦੀ ਆਵਾਜਾਈ ਲਈ ਆਪਾਂ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਖੜੀ ਕਰਾਂਗੇ। ਭਾਈ ਸਾਹਿਬ ਧਿਆਨ ਦਿਓ, ਆਪਾਂ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਕ੍ਰੀਏਟ ਕਰਾਂਗੇ ਕਿ ਲੋਕਾਂ ਦਾ ਰਸਤਾ ਰੋਕ ਕੇ ਆਪਣਾ ਕੰਮ ਕਰਨਾ। ਹੁਣ ਸਾਰਿਆਂ ਨੂੰ ਮੈਂ ਇੱਕ ਵਾਰੀ ਪਿਆਰ ਨਾਲ ਦੱਸਤਾ, ਉਸ ਤੋਂ ਬਾਅਦ ਸਾਰਿਆਂ ਦੇ ਚਲਾਨ ਹੋਣਗੇ। ਅਸੀਂ ਹੁਣ ਵੀ ਚਲਾਨ ਕੀਤੇ ਜਿਹੜੇ ਰੋਂਗ ਪਾਰਕਿੰਗ ਖੜੀਆਂ ਸੀ। ਜਿੰਨੀਆਂ ਗੱਡੀਆਂ ਹੋਰ ਰੋਂਗ ਪਾਰਕਿੰਗ ਨੇ, ਨਾਲ ਦਿਆਂ ਨੂੰ ਵੀ ਦੱਸੋ। ਠੀਕ ਹੈ ਜੀ? ਹੱਥ ਖੜਾ ਕਰਕੇ ਦੱਸੋ, ਐਗਰੀ ਹੋ ਸਾਡੇ ਨਾਲ? ਧੰਨਵਾਦ ਜੀ, ਧੰਨਵਾਦ।